ਮੈਂ ਹਾਂ ਗੌਰਵ ਕੁਮਾਰ, ਤੁਸੀਂ ਦੇਖ ਰਹੇ ਹੋ Live Tej Channel. ਜਿਸ ਤਰ੍ਹਾਂ ਕਿ ਅੱਜ dussehra, ਦੁਸਹਿਰੇ ਦੇ ਮੌਕੇ ਤੇ ਅਸੀਂ Sri Durgiana ਤੀਰਥ amritsar ਦੀ ਗਰਾਊਂਡ ਦੇ ਵਿੱਚ ਪਹੁੰਚੇ ਹਾਂ ਔਰ ਸਾਡੇ ਨਾਲ ਜਿਸ ਤਰ੍ਹਾਂ ਕਿ ਇੱਥੋਂ ਦੇ Arun Khanna ਜੀ ਮੌਜੂਦ ਨੇ, ਆਓ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਅੱਜ dussehra ਹੈ?
ਐਸਾ ਜੀ, ਅੱਜ ਦਾ ਬਹੁਤ ਹੀ ਵੱਡਾ ਦਿਨ ਹੈ ਹਿੰਦੂ ਸਮਾਜ ਵਾਸਤੇ, ਹਿੰਦੂ ਧਰਮ ਦੇ ਵਿੱਚ, ਕਿਉਂਕਿ ਇਸ ਦਿਨ ਬੁਰਾਈ ਦੀ ਉੱਤੇ ਅੱਛਾਈ ਦੀ ਜਿੱਤ ਹੋਈ। ਮਹਿਸ਼ਾਸੁਰ ਜਿਹੜਾ ਰਾਖਸ਼ ਸੀਗਾ, ਜਿਹੜਾ ਕਿਸੇ ਤੋਂ ਕਾਬੂ ਨਹੀਂ ਸੀ ਆਉਂਦਾ, ਉਹ ਮਾਤਾ ਰਾਣੀ ਨੇ ਸ਼ਕਤੀ ਦਾ ਰੂਪ ਲੈ ਕੇ, ਦੇਵੀ ਵੈਸ਼ਨੋ ਦੇਵੀ ਜੀ ਨੇ, ਮਾਤਾ ਨੇ ਉਹਦਾ ਦਸ ਦਿਨ ਯੁੱਧ ਕਰਕੇ ਦਸਵੇਂ ਦਿਨ ਉਸ ਦਾ ਜਿਹੜਾ ਵੱਧ ਕੀਤਾ ਸੀ। ਇਸੇ ਤਰ੍ਹਾਂ ਹੀ ਭਗਵਾਨ ਰਾਮਚੰਦਰ ਜੀ ਨੇ ਰਾਵਣ ਨੂੰ, ਜਿਹੜਾ ਕਿ ਰਿਸ਼ੀਆਂ ਨੂੰ ਮਾਰਦਾ ਸੀ, ਤੰਗ ਕਰਦਾ ਸੀ, ਯੱਗ ਵਿਧਵੰਸ ਕਰਦਾ ਸੀ, ਉਸ ਨੂੰ ਮਾਰ ਕੇ ਜਿਹੜਾ ਹੈ ਵਿਜੈ ਪ੍ਰਾਪਤ ਕੀਤੀ ਸੀ। ਔਰ ਅੱਜ ਦੇ ਸੰਦਰਭ ਦੇ ਵਿੱਚ ਅਗਰ ਇਸ ਤਿਉਹਾਰ ਨੂੰ ਦੇਖੀਏ ਕਿ ਇਹ ਜਿਹੜੇ ਤਿਉਹਾਰ ਨੇ ਸਾਨੂੰ ਕੁਛ ਨਾ ਕੁਛ ਸਿੱਖਿਆ ਦੇ ਜਾਂਦੇ। ਹੁਣ ਬੁਰਾਈ ਤੋਂ ਅੱਜ ਅੱਜ ਦੇ ਸੰਦਰਭ ਦੇ ਵਿੱਚ ਸਭ ਤੋਂ ਵੱਡੀ ਬੁਰਾਈ ਪੰਜਾਬ 'ਚ, ਬਾਰਡਰ ਸਟੇਟ 'ਚ ਅਸੀਂ ਰਹਿੰਦੇ ਹਾਂ ਕਿ ਦੇਖੋ, ਕਿਸੇ ਵੀ ਕੌਮ ਦਾ ਸਰਮਾਇਆ ਉਹਦੀ ਜਵਾਨੀ ਹੁੰਦੀ ਹੈ। ਅੱਜ ਸਾਡਾ ਜਵਾਨ ਕਿੱਥੇ ਹੈ? ਜਾਂ ਬ੍ਰੇਨ ਡਰੇਨ ਹੋ ਰਿਹਾ, ਬਾਹਰ ਭੱਜ ਰਿਹਾ, ਜਾਂ ਉਹ ਨਸ਼ੇ ਦੇ ਵਿੱਚ ਫਸਿਆ ਪਿਆ। ਕਿਉਂ? ਇਸ ਦੇ ਉੱਤੇ ਕੁਛ ਨਾ ਕੁਛ ਵਿਚਾਰ ਕਰਨਾ ਪਏਗਾ ਕਿ ਔਰ ਮੈਂ ਤੁਹਾਡੇ ਮਾਧਿਅਮ ਦੇ ਨਾਲ ਯੁਵਾ ਪੀੜ੍ਹੀ ਨੂੰ ਹੱਥ ਜੋੜ ਕੇ ਪ੍ਰਾਰਥਨਾ ਕਰਦਾ, ਅਪੀਲ ਕਰਦਾ ਔਰ ਸਲਾਹ ਦਿੰਦਾ, ਦੇਖੋ, ਨਾ ਤਾਂ ਤੁਹਾਨੂੰ ਕਿਸੇ ਨੇ ਨਸ਼ਾ ਲਵਾਇਆ ਅਤੇ ਨਾ ਹੀ ਕੋਈ ਛੁਡਾਉਣ ਆਏਗਾ। ਤੁਹਾਡੇ ਮਨ ਦੇ ਵਿੱਚ ਆਪਣੇ ਪੁਰਾਣਾ ਪੰਜਾਬ ਯਾਦ ਕਰੋ, ਆਪਣੇ ਪੁਰਾਣੇ ਗੁਰੂਆਂ ਦੀ, ਆਪਣੇ ਦੇਵੀ ਦੇਵਤਿਆਂ ਦੀ ਜਿਹੜੀ ਹੈ ਉਹ will power ਨੂੰ ਯਾਦ ਕਰੋ, ਉਹ ਆਪਣਾ ਆਤਮ ਵਿਸ਼ਵਾਸ ਜਗਾਓ, ਤੁਸੀਂ ਇਸ ਨਰਕ ਚੋਂ ਨਿਕਲ ਆਓਗੇ। ਔਰ ਜਦੋਂ ਇਸ ਨਰਕ ਚੋਂ ਨਿਕਲ ਆਏ ਤੇ ਫਿਰ ਪੰਜਾਬ ਦੇ ਵਿੱਚ ਜਿਹੜਾ ਮੁੜਕੋ ਹਰਿਆਲੀ, ਫਿਰ ਖੁਸ਼ਹਾਲੀ ਆਏਗੀ। ਨਹੀਂ ਤਾਂ ਜਿਸ ਤਰ੍ਹਾਂ ਕਹਿੰਦੇ ਨਾ, ਕਲਾ ਕਲੰਦਰ ਵਸੇ ਤੇ ਘੜਿਓਂ ਪਾਣੀ ਨਸੇ, ਇਹ ਬਜ਼ੁਰਗ ਕਹਿ ਗਏ। ਤੋ ਇਸ ਕਰਕੇ ਜਿਹੜਾ ਹੈ ਇਹ ਸਭ ਤੋਂ ਵੱਡੀ ਜਿਹੜੀ ਲਾਹਨਤ ਹੈ, ਜਿਹੜੀ ਬੁਰਾਈ ਸਾਡੇ ਪੰਜਾਬ 'ਚ ਆ ਗਈ ਹੈ, ਇਸ ਨੂੰ ਅਸੀਂ ਦੂਰ ਕਰਨਾ।
ਸਰ, ਜਿਸ ਤਰ੍ਹਾਂ ਕਿ ਰਾਵਣ ਇੱਕ ਵਿਦਵਾਨ ਸੀ, ਕੀ ਤੁਹਾਨੂੰ ਲੱਗਦਾ ਕਿ ਉਹਦਾ ਜਿਹੜਾ ਹਰ ਸਾਲ ਆਪਾਂ ਦਹਨ ਕਰਦੇ ਹਾਂ ਕਿ ਉਹ ਠੀਕ ਹੈ?
ਦੇਖੋ ਜੀ, ਰਾਵਣ ਮਹਾਵਿਦਵਾਨ ਸੀ, ਜਿਹਨੇ ਕਾਲ ਨੂੰ ਪਾਵੇ ਨਾਲ ਬੰਨਿਆ ਸੀ। ਤੁਹਾਨੂੰ ਹੈਰਾਨੀ ਹੋਏਗੀ ਕਿ ਹਮੇਸ਼ਾ ਭਗਵਾਨ ਨੂੰ ਭਗਤ ਮੰਨਦਾ ਹੈ ਤੇ ਭਗਤ ਭਗਵਾਨ ਦੇ ਮੰਦਰ ਦੇ ਵਿੱਚ ਭੋਗ ਲਗਾਉਣ ਜਾਂਦਾ ਹੈ ਜਾਂ ਜਿੱਥੇ ਵੀ ਉਹ ਭੋਗ ਲਗਾਉਣ ਜਾਂਦਾ ਹੈ। ਵਾਹਦ ਰਾਵਣ ਐਸਾ ਸ਼ਿਵ ਭਗਤ ਹੋਇਆ ਹੈ ਕਿ ਭੋਲੇ ਸ਼ੰਕਰ ਕੈਲਾਸ਼ ਪਰਬਤ ਤੋਂ ਭੋਗ ਲਗਾਉਣ ਵਾਸਤੇ ਲੰਕਾ ਜਾਂਦੇ ਸੀ, ਕਿਉਂਕਿ ਜਦੋਂ ਤੱਕ ਉਹ ਭਗਵਾਨ ਸ਼ੰਕਰ ਨੂੰ ਭੋਗ ਨਹੀਂ ਸੀ ਲਗਾ ਲੈਂਦਾ, ਉਹ ਅੰਨ ਜਲ ਗ੍ਰਹਿਣ ਨਹੀਂ ਸੀ ਕਰਦਾ।
ਯਾਨੀ ਐਡਾ ਉਹ ਵਿਦਵਾਨ ਔਰ ਐਡਾ ਉਹਦਾ ਸਟੇਟਸ, ਭਗਵਾਨ ਸ਼ੰਕਰ ਦਾ ਉਹ ਪ੍ਰਿਯ ਸ਼ਿਸ਼ਯ ਸੀ, ਲੇਕਿਨ ਜਿਹੜੀ ਬੁੱਧੀ ਹੈ ਇਹ ਕਿਸੇ ਦੀ ਵੀ ਹੋ ਸਕਦੀ ਹੈ ਖਰਾਬ। ਕਹਿੰਦੇ ਨਾ ਬਜ਼ੁਰਗ ਕਹਿੰਦੇ, ਦੁੱਧ ਤੇ ਬੁੱਧ ਫਿੱਟਦੇ ਆ ਪਤਾ ਨਹੀਂ ਲੱਗਦਾ। ਉਸੇ ਤਰ੍ਹਾਂ ਉਸ ਨਾਲ ਵੀ ਹੋ ਗਿਆ। ਔਰ ਉਸ ਦਾ ਮਤਲਬ ਇਹ ਜਿਹੜਾ ਪਾਪ ਹੈ ਔਰ ਜਿਹੜੀ ਰਿਸ਼ੀਆਂ ਮੁਨੀਆਂ ਨੂੰ ਤੰਗ ਕਰਨਾ, ਰਿਸ਼ੀਆਂ ਮੁਨੀਆਂ ਨੂੰ ਕਤਲ ਕਰਨਾ, ਉਹਨਾਂ ਦੇ ਯੱਗ ਵਿਧਵੰਸ ਕਰਨਾ, ਇਹ ਕੋਈ ਭਗਤੀ ਦਾ ਮਾਰਗ ਥੋੜ੍ਹਾ ਹੈ। ਕੋਈ ਭਗਤੀ ਦਾ ਮਾਰਗ, ਕੋਈ ਵਿਦਵਾਨ ਹੋ ਗਿਆ ਔਰ ਉਹ ਅੱਛੇ ਕੰਮਾਂ ਦੇ ਵਿੱਚ ਜਿਹੜਾ ਹੈ ਉਹ ਉਸ ਨੂੰ ਕਰੇਗਾ ਤੇ ਉਹ ਅੱਛੀ ਗੱਲ ਤਾਂ ਨਹੀਂ ਹੈ। ਤੇ ਇਸ ਕਰਕੇ ਉਹ ਅੱਜ ਤੱਕ ਭੁਗਤਦਾ ਪਿਆ।
ਸਰ, ਜਿਹੜੇ ਰਾਵਣ ਦੀ ਆੜ ਲੈ ਕੇ ਬਾਹਰ ਪੋਲੀਟੀਸ਼ੀਅਨ ਘੁੰਮਦੇ ਫਿਰਦੇ ਨੇ, ਕੀ ਉਹਨਾਂ ਦਾ ਦਹਨ ਕਰਨ?
ਕਿ ਜੇ ਰਾਵਣ ਨੂੰ ਦਹਨ ਕਰਨਾ ਹੈ, ਜੇ ਨੇਤਾ ਜਾਂ ਸਾਡੇ ਵਰਗੇ ਕੋਈ ਬੈਠੇ ਨੇ, ਕਿਆ ਅਸੀਂ ਆਪਣੇ ਸਭ ਤੋਂ ਵੱਡੇ ਜੱਜ ਅਸੀਂ ਆਪਣੇ, ਕਿਉਂਕਿ ਆਮ ਤੌਰ ਤੇ ਜਦੋਂ ਗਲਤੀ ਸਾਡੇ ਕੋਲ ਹੋਵੇ ਤੇ ਅਸੀਂ ਸਭ ਤੋਂ ਵੱਡੇ ਵਕੀਲ ਹੁੰਦੇ ਹਾਂ, ਤੇ ਜਦੋਂ ਗਲਤੀ ਦੂਸਰੇ ਕੋਲ ਹੋਵੇ ਤੇ ਅਸੀਂ ਜੱਜ ਬਣ ਜਾਂਦੇ ਹਾਂ। ਸਾਨੂੰ ਇਹ ਆਪਣੇ ਮਨ ਦੇ ਵਿੱਚ ਆਤਮ ਚਿੰਤਨ ਕਰਨਾ ਪੈਣਾ ਹੈ ਔਰ ਕਰਨਾ ਚਾਹੀਦਾ ਸਾਨੂੰ, ਕਿਆ ਅਸੀਂ ਇਸ ਲਾਇਕ ਹੈਗੇ ਹਾਂ ਕਿ ਅਸੀਂ ਰਾਵਣ ਨੂੰ ਦਹਨ ਕਰ ਸਕੀਏ? ਦੇਖੋ, ਭਗਵਾਨ ਰਾਮ ਨੇ ਵੀ ਕਿਹਾ ਹੈ ਕਿ ਰਾਵਣ ਗੁਜ਼ਰ ਗਿਆ, ਰਾਵਣ ਦਾ ਵਧ ਹੋ ਗਿਆ, ਲੇਕਿਨ ਉਸ ਦੀਆਂ ਜੋ ਅੱਛਾਈਆਂ ਸੀ ਉਹਨੂੰ ਗ੍ਰਹਿਣ ਕਰੋ। ਲਕਸ਼ਮਣ ਜੀ ਨੂੰ ਭੇਜਿਆ, ਜਾ ਉਹਦੇ ਕੋਲ।
ਜਦ ਸ਼੍ਰੀ ਰਾਮਚੰਦਰ ਜੀ ਰਾਵਣ ਨੂੰ ਇੱਕ ਤੀਰ ਲਗਾਉਂਦੇ ਨੇ ਤੇ ਲਕਸ਼ਮਣ ਨੂੰ ਵੀ ਇਹ ਕਹਿੰਦੇ ਨੇ ਕਿ ਜਾ ਕੇ ਤੁਸੀਂ ਰਾਵਣ ਕੋ ਜੋ ਵੀ ਕੋਈ ਸਿੱਖਿਆ ਲੈ ਲਓ, ਤੇ ਪਰ ਇਹ ਕੀ ਦਹਨ?
ਐਸਾ ਹੈ, ਦੇਖੋ, ਇਹ ਇੱਕ ਪ੍ਰਤੀਕ ਹੈ, ਇਹ ਇੱਕ ਪ੍ਰਤੀਕ ਹੈ। ਬਾਈ ਕਾਸਟ ਉਹ ਬ੍ਰਾਹਮਣ ਹੈ, ਬ੍ਰਾਹਮਣ ਨੂੰ ਅਸੀਂ ਸੋਚ ਸਕਦੇ ਹਾਂ ਅਸੀਂ ਕੋਈ ਚੋਟ ਪਹੁੰਚਾਵਾਂਗੇ? ਉਹ ਇੱਕ ਉਹਦੀ ਬੁਰਾਈ ਦਾ ਪ੍ਰਤੀਕ ਹੈ। ਹਜ਼ਾਰਾਂ ਲੱਖਾਂ ਸਾਲ ਪਹਿਲੇ ਹੋਇਆ, ਉਹ ਇੱਕ ਪ੍ਰਤੀਕ ਬਣ ਗਿਆ। ਉਹ ਪ੍ਰਤੀਕ ਬਣਾ। ਔਰ dussehra ਜਿਹੜਾ ਹੈ ਕੋਈ ਖਾਲੀ ਰਾਵਣ ਪੁਤਲੇ ਨਾਲ ਹੀ ਥੋੜ੍ਹਾ ਮਨਾਇਆ ਜਾਂਦਾ ਹੈ। ਸਾਰੇ ਦੇਸ਼ ਦੇ ਵਿੱਚ ਪੁਤਲਾ ਨਹੀਂ ਜਲਾਇਆ ਜਾਂਦਾ, ਉੱਤਰ ਭਾਰਤ ਦੇ ਵਿੱਚ ਹੀ ਜਲਾਇਆ ਜਾਂਦਾ ਹੈ, ਦਕਸ਼ਿਣ ਭਾਰਤ 'ਚ ਨਹੀਂ ਜਲਾਇਆ ਜਾਂਦਾ ਮੈਸੂਰ ਦਾ, ਲੇਕਿਨ dussehra ਮਨਾਇਆ ਜਾਂਦਾ ਹੈ। dussehra ਮਨਾਇਆ ਜਾਂਦਾ ਹੈ, ਪੁਤਲਾ ਦਹਨ ਉੱਤਰ ਭਾਰਤ ਦੇ ਵਿੱਚ ਹੈ। ਇਸ ਕਰਕੇ ਇਹਦੇ 'ਚ ਕੋਈ
ਜੇ ਆਪਾਂ ਖੰਨੇ ਦੇ ਲਾਗੇ ਲੱਖਾ ਸਿਧਾਨੇ ਦੇ ਪਿੰਡ ਦੀ ਗੱਲ ਕਰੀਏ ਤੇ ਉੱਥੇ ਰਾਵਣ ਦੀ ਪੂਜਾ ਕੀਤੀ ਜਾਂਦੀ ਹੈ, ਜੋ ਕਿ ਸੱਤਵੀਂ ਪੀੜ੍ਹੀ ਉੱਥੇ ਪੂਜਾ ਕਰ ਰਹੀ ਹੈ, ਬਾਹਰ ਫੋਰਨ ਦੇ ਵਿੱਚ ਰਹਿੰਦੀ ਹੈ ਤੇ ਉਹ ਹਫਤੇ ਵਾਸਤੇ ਆਉਂਦੀ ਹੈ ਤੇ ਰਾਵਣ ਦੀ ਪੂਜਾ ਕਰਦੀ ਹੈ। ਤੇ ਸਾਡੇ ਇੱਥੇ ਦੇਖਿਆ ਜਾਵੇ, ਜਿਸ ਤਰ੍ਹਾਂ Amritsar ਦੇ ਵਿੱਚ ਕਾਫੀ ਜਗ੍ਹਾ ਤੇ ਰਾਵਣ ਦਾ ਦਹਨ ਕੀਤਾ ਜਾਂਦਾ, ਕੀ ਆਪਾਂ ਇਹਨੂੰ ਕੁਝ ਮੋੜ ਨਹੀਂ ਸਕਦੇ ਕੁਝ ਰਸਤੇ ਨੂੰ?
ਨਹੀਂ ਨਹੀਂ ਐਸਾ ਹੈ, ਦੇਖੋ, ਹਿੰਦੂ ਧਰਮ ਦੇ ਵਿੱਚ ਬਹੁਤ ਵਿਸ਼ਾਲ ਹਿਰਦੇ ਹੈ। ਹਿੰਦੂ ਧਰਮ ਦੀ ਵਿਸ਼ਾਲਤਾ ਤੁਸੀਂ ਮਤਲਬ ਸੋਚ ਹੀ ਨਹੀਂ ਸਕਦੇ। ਅਗਰ ਤੁਸੀਂ, ਮੈਂ ਤੁਹਾਡੇ ਅੱਗੇ ਬੇਨਤੀ ਕਰਾਂਗਾ ਕਿ ਤੁਹਾਡੇ ਮਾਧਿਅਮ ਨਾਲ ਸਾਡੀ ਧਰਮ ਪ੍ਰੇਮੀ ਜਨਤਾ ਨੂੰ ਵੀ ਕਿਰਪਾ ਕਰਕੇ ਦੁਰਗਿਆਣਾ ਜਿਸ ਵੇਲੇ ਤੁਸੀਂ ਐਂਟਰ ਕਰਦੇ ਹੋ ਤੇ ਸੱਜੇ ਹੱਥ ਅਸੀਂ ਮੂਰਲਸ ਲਗਾਏ ਹੈ ਇਹ ਨੌਜਵਾਨ ਪੀੜ੍ਹੀ ਵਾਸਤੇ।
ਗੀਤਾ ਇੱਕ ਉਪਨਿਸ਼ਦ ਹੈ। ਅਸੀਂ ਸੋਚਦੇ ਹਾਂ ਭਗਵਤ ਗੀਤਾ ਹੀ ਸਭ ਕੁਝ ਹੈ, ਐਸਾ ਨਹੀਂ ਹੈ। ਕਿਤਨੇ ਉਪਨਿਸ਼ਦ ਹੈ? ਚਾਰ ਵੇਦ ਹੈ, ਉਪਵੇਦ ਕਿਤਨੇ ਹੈ, ਉਪਨਿਸ਼ਦ ਕਿਤਨੇ ਹੈ। ਉਹ ਜਿਹੜਾ ਸਾਡਾ ਇਹ ਸਾਰਾ ਜਿਹੜਾ ਸਾਹਿਤਯ ਹੈ ਔਰ ਕਿਸੇ ਨਾ ਕਿਸੇ ਵਿਗਿਆਨ ਤੇ ਆਧਾਰਿਤ ਹੈ। ਨਾਸਤਿਕ ਵੀ ਹਿੰਦੂ ਹੈ, ਆਸਤਿਕ ਵੀ ਹਿੰਦੂ ਹੈ, ਸ਼ੈਵ ਵੀ ਹਿੰਦੂ ਹੈ, ਸ਼ਾਕਤ ਵੀ ਹਿੰਦੂ ਹੈ। ਹੁਣ ਦੁਰਗਿਆਣਾ ਤੀਰਥ ਹੈ, ਇੱਥੇ ਤੁਹਾਨੂੰ ਪੰਜ ਤਰ੍ਹਾਂ ਦੀ ਪੂਜਾ ਮਿਲਦੀ ਹੈ। ਪੁਸ਼ਟੀ ਮਾਰਗ ਹੈ, ਰਾਮਾਨੰਦੀ ਸੰਪਰਦਾਇ ਹੈ, ਸ਼ਾਕਤ ਹੈ, ਸ਼ੈਵ ਹੈ। ਹਾਂਜੀ, ਇਹ ਸਾਰੀਆਂ ਜਿਹੜੀਆਂ ਹੈ ਆਪਣਾ ਯੱਗ ਹੈ। ਇਹ ਪੰਜੇ ਤਰ੍ਹਾਂ ਦੀ ਜਿਹੜੀ ਹੈ ਉਹ ਪੂਜਾ ਉਹ ਸਭ ਹਿੰਦੂ ਕਰਦੇ ਆ, ਰਲ ਮਿਲ ਕੇ ਕਰਦੇ ਆ। ਕੋਈ ਐਸਾ ਨਹੀਂ ਹੈ ਕਿ ਜਿਹੜਾ ਸ਼ਿਵ ਜੀ ਦੇ ਜਾਂਦਾ ਤੇ ਉਹ ਇੱਥੇ ਨਹੀਂ ਆਉਂਦਾ। ਇੱਕ ਘਰ ਦੇ ਵਿੱਚ ਪੰਜ ਲੋਕ, ਸੱਤ ਲੋਕ ਹੈ, ਕੋਈ ਸ਼ਿਵਾਲੇ ਜਾਂਦਾ ਹੈ, ਕੋਈ ਮਾਤਾ ਦੇ ਮੰਦਰ ਜਾਂਦਾ ਹੈ, ਕੋਈ ਨਰਾਤਿਆਂ ਦਾ ਵਰਤ ਰੱਖਦਾ ਹੈ, ਕੋਈ ਨਹੀਂ ਰੱਖਦਾ। ਹੁਣ ਜਿਹੜਾ ਕੋਈ ਨਰਾਤਿਆਂ ਦਾ ਵਰਤ ਨਹੀਂ ਰੱਖਦਾ, ਉਹ ਹਿੰਦੂ ਨਹੀਂ ਰਿਹਾ ਕਿਆ? ਐਸਾ ਨਹੀਂ ਹੈ। ਹਿੰਦੂ ਧਰਮ ਦੀ ਬਹੁਤ ਵਿਸ਼ਾਲਤਾ ਹੈ, ਉਸ ਨੂੰ ਸਮਝੇ। ਹਿੰਦੂ ਸੰਪਰਦਾਇ ਨਹੀਂ ਹੈ, ਹਿੰਦੂ is a ਧਰਮ ਜਿਹੜਾ ਹੈ ਧਾਰਨ ਕਰਨੇ ਯੋਗ। ਔਰ ਇਹ ਤਾਂ ਸੁਪਰੀਮ ਕੋਰਟ ਨੇ ਵੀ ਮੰਨਿਆ ਕਿ ਵੀ ਜਿਹੜੀ ਹਿੰਦੂ ਹੈ ਵੇ ਆਫ ਲਾਈਫ ਹੈ, ਧਰਮ ਵੇ ਆਫ ਲਾਈਫ ਹੈ, ਪੰਥ ਨਹੀਂ ਹੈ। ਪੰਥ ਦੇ ਵਿੱਚ ਕੀ ਹੁੰਦਾ ਹੈ? ਇੱਕ ਗ੍ਰੰਥ ਹੁੰਦਾ ਹੈ। ਈਸਾਈ ਪੰਥ ਹੈ, ਇੱਕ ਗ੍ਰੰਥ ਹੈ ਬਾਈਬਲ, ਸ਼ੁਰੂ ਕਰਨ ਵਾਲਾ ਇੱਕ ਉਹਨਾਂ ਦਾ ਮਸੀਹਾ ਹੈ ਯੀਸ਼ੂ ਮਸੀਹ, ਇੱਕ ਉਹਨਾਂ ਦੀ ਪੂਜਾ ਪੱਧਤੀ ਹੈ, that's all. But Hindu ਸਮਾਜ ਜਿਹੜਾ ਹੈ, ਹਿੰਦੂ ਸਮਾਜ ਅਨੇਕ ਪੰਥ, ਜੈਨ ਹੈ, ਬੌੱਧ ਹੈ, ਕਿਤਨੇ ਹੈ, ਕੋਈ ਐਸੇ।
ਪਰ ਜਿਸ ਤਰ੍ਹਾਂ ਕਿ ਦੇਖਿਆ ਜਾਂਦਾ ਗਰਾਊਂਡ ਦੇ ਵਿੱਚ ਤਿੰਨ ਪੁਤਲੇ ਜਲਾਏ ਜਾਂਦੇ, ਜਿਸ ਤਰ੍ਹਾਂ ਰਾਵਣ, ਕੁੰਭਕਰਨ ਔਰ ਮੇਘਨਾਥ, ਪਰ ਤੁਹਾਡੇ ਵੱਲੋਂ ਇੱਥੇ ਜਿਸ ਤਰ੍ਹਾਂ ਕਿ ਅੱਜ ਦੋ ਪੁਤਲਿਆਂ ਨੂੰ ਦਹਨ ਕੀਤਾ ਗਿਆ, ਕੀ ਕਾਰਨ ਹੈ?
ਦੇਖੋ, ਐਸਾ ਹੈ, ਅੱਜ ਪੁਤਲੇ ਵੀ ਤਿੰਨ ਹੀ ਸੀ, ਇੱਕ ਛੋਟਾ ਸੀ, ਕਿਉਂਕਿ ਸਾਡੇ ਇੱਥੇ ਹਜ਼ਾਰਾਂ ਸਾਲਾਂ ਤੋਂ ਜਿਹੜਾ, ਕਿਉਂਕਿ ਬੜੇ ਹਨੂੰਮਾਨ ਜੀ ਦਾ ਮੰਦਿਰ ਜਿਹੜਾ ਹੈ ਉਹ ਹਜ਼ਾਰਾਂ ਸਾਲਾਂ ਤੋਂ ਹੈ ਔਰ ਇਹ ਪ੍ਰਥਾ ਰੰਗ ਲੰਗੂਰਾਂ ਦੀ ਵੀ ਉਦੋਂ ਤੋਂ ਹੈ। ਉਹ ਜਿਹੜਾ ਪਹਿਲਾਂ ਸ਼ਗਨ ਕਰਦੇ ਆ ਜਿਹੜੇ ਲੰਗੂਰ ਬਣੇ ਹੁੰਦੇ ਬੱਚੇ, ਉਹਨਾਂ ਨੇ ਤਲਵਾਰ ਮਾਰਨੀ, ਤੀਰ ਮਾਰਨਾ, ਉਸ ਨੂੰ ਹਿੱਟ ਕਰਨਾ ਰਾਵਣ ਨੂੰ, ਉਹ ਸ਼ਗਨ ਹੈ। ਉਸ ਤੇ ਬਿਨਾਂ ਇਹ ਮੇਲਾ ਕੁਛ ਨਹੀਂ ਹੈ। ਲੰਗੂਰ ਹੈ ਤੇ ਮੇਲਾ ਹੈ। ਉਹ ਜਿਹੜਾ ਹੈ ਤਿੰਨ ਹੀ ਸੀ, ਇੱਕ ਛੋਟਾ ਸੀ। ਛੋਟਾ ਇਸ ਕਰਕੇ ਸੀ ਕਿ ਬਈ ਗਰਾਊਂਡ ਛੋਟਾ ਹੋ ਗਿਆ ਹੈ ਤੇ ਮਿਸ ਹੈਪਨਿੰਗ ਹੋਣਾ ਨਹੀਂ, ਅਸੀਂ ਵੱਡਾ ਹੀ ਕਰਨੇ ਤਿੰਨ ਵੱਡੇ। ਅਰੇ ਕੱਲ ਕੋ ਮਿਸ ਹੈਪਨਿੰਗ ਹੋ ਗਿਆ ਤਾਂ ਐਸਾ ਨਹੀਂ ਹੈ।
ਕਿੰਨੇ ਕਿੰਨੇ ਫੁੱਟ ਦੇ ਬਣਾਏ ਗਏ ਜਿਹੜੇ ਰਾਵਣ, ਕੁੰਭਕਰਨ?
ਇਹ ਇੱਕ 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 ਸੌ ਦਸ ਦਾ ਸੀ ਤੇ ਇੱਕ ਸੀ ਸ਼ਾਇਦ ਨੱਬੇ ਦਾ, ਨੱਬੇ ਪਚਾਸੀ ਕਿ ਨੱਬੇ ਫੁੱਟ ਦਾ ਸੀ, ਤੇ ਛੋਟਾ ਜਿਹੜਾ ਸੀ ਉਹ ਦਸ ਬਾਰਾਂ ਫੁੱਟ ਦਾ ਸੀ। ਉਹ ਇੱਥੇ ਲਟਕਾਇਆ ਸੀ ਪਹਿਲੇ ਸਵੇਰੇ, ਉਹਨੂੰ ਹਿੱਟ ਕਰਦੇ।
ਪਰ ਦੇਖਿਆ ਜਾਵੇ ਜਿਸ ਤਰ੍ਹਾਂ ਕਿ ਲੰਗੂਰ ਜਿਸ ਤਰ੍ਹਾਂ ਆ ਵੀ ਰਹੇ ਨੇ, ਜਾ ਵੀ ਰਹੇ ਨੇ, ਇੱਕ ਪਾਸੇ ਡੀਜੇ ਦਾ ਕਾਫੀ ਸ਼ੋਰ ਸ਼ਰਾਬਾ ਵੀ ਸੀ ਔਰ ਸਟੇਜ ਦੇ ਵਿੱਚ ਜਿਹੜੇ ਤੁਹਾਡੇ ਚੀਫ ਗੈਸਟ ਸੀ, ਇੱਥੇ ਕਾਫੀ ਜ਼ਿਆਦਾ ਰਸ਼ ਵੀ ਸੀ, ਧੱਕਾ ਮੁੱਕੀ ਵੀ ਹੋ ਰਿਹਾ ਸੀ। ਕੀ ਕਹਿਣਾ ਚਾਹੁੰਦੇ ਹੋ?
ਐਸਾ ਹੈ, ਦੇਖੀਏ, ਜਿੱਥੋਂ ਤੱਕ ਸੰਗੀਤ ਦਾ ਤਅੱਲਕ ਹੈ, ਸੰਗੀਤ ਦੁਨੀਆ ਦੇ ਕਿਸੇ ਵੀ ਦੇਸ਼ ਦਾ ਹੋਏਗਾ, ਸੱਤ ਸੁਰਾਂ ਦੇ ਵਿੱਚ ਹੀ ਰਹੇਗਾ। ਸੱਤ ਸੁਰਾਂ ਦੀ ਉਤਪਤੀ ਵੀ ਭਾਰਤ ਵਿੱਚ ਹੋਈ ਹੈ। ਵਾਧੇ ਕੋਈ ਹੋ ਸਕਦਾ ਹੈ, ਵਾਧੇ ਕੋਈ ਹੋ ਸਕਦਾ ਹੈ, ਲੇਕਿਨ ਉਹ ਜਿਹੜਾ ਸੰਗੀਤ ਹੈ ਸੱਤ ਸੁਰਾਂ ਤੋਂ ਬਾਹਰ ਨਹੀਂ ਜਾ ਸਕਦਾ। ਬਾਕੀ ਆਂਦਾ ਹੈ ਪੱਧਤੀ ਤੇ, ਦੇਸ਼ ਸਮੇਂ ਕਾਲ ਅਨੁਸਾਰ। ਜਿਸ ਤਰ੍ਹਾਂ ਸਾਡਾ ਮੰਦਿਰ ਹੈ, ਦਰਬਾਰ ਸਾਹਿਬ ਹੈ, ਉਹ ਵੀ ਹਰੀ ਮੰਦਰ ਹੈ, ਸਾਡਾ ਵੀ ਹਰੀ ਮੰਦਰ ਹੈ। ਇੱਥੇ ਫਿਲਮੀ ਧੁਨ ਗਾਣਾ ਮਨਾ ਹੈ। ਸ਼ਾਸਤਰੀय ਸੰਗੀਤ ਤੇ ਆਧਾਰਿਤ ਰਾਗਾਂ ਦੇ ਉੱਤੇ ਹੀ ਭਜਨ ਕੀਤੇ ਜਾਣਗੇ, ਉੱਥੇ ਰਾਗ ਕੀਤੇ, ਕੀਰਤਨ ਦਰ ਕੀਤਾ ਜਾਏਗਾ ਨਿਸ਼ਚਿਤ। ਜਿਹੜੀ ਸੰਗੀਤ ਹੈ, ਜਿਹੜਾ ਜਗਰਾਤਾ ਹੁੰਦਾ ਹੈ, ਉਸ ਦੇ ਵਿੱਚ ਵੈਸੇ ਕਿ ਬਈ ਸਿਨੇਮਾ ਦੇ ਉੱਤੇ ਨਹੀਂ, ਬਾਕੀ ਆਪਣੀ ਧੁਨ ਲਗਾਓ। ਹੁਣ ਜਿਹੜਾ ਅੱਜ ਤੁਸੀਂ ਦੇਖਿਆ ਹੈ, ਹੁਣ ਪਹਿਲੇ ਕੀ ਸੀ, ਸਾਧਨ ਨਹੀਂ ਸੀ, ਪਹਿਲੇ ਸਾਧਨ ਨਹੀਂ ਸੀ, ਹੁਣ ਸਾਧਨ ਹੈ। ਅਸੀਂ ਹੁਣ ਜਿਸ ਤਰ੍ਹਾਂ ਦੇਖਿਆ ਤੁਸੀਂ ਕਿ ਬਾਡੀ ਬਿਲਡਰ ਜਿਹੜਾ ਜਾਂਬੂਵਤ ਜੀ ਉਸ ਜ਼ਮਾਨੇ ਦੇ ਵਿੱਚ ਕਹਿੰਦੇ ਪਹਾੜ ਜਿੱਡੇ ਸੀ। ਇਹਨਾਂ ਸਾਰਿਆਂ 'ਚ ਭਗਵਾਨ ਰਾਮ ਸਭ ਤੋਂ ਗਿੱਠੇ ਮੰਨੇ ਜਾਂਦੇ ਸੀ ਤੇ ਉਹਨਾਂ ਦਾ ਤਾੜ ਦੇ ਪੇੜ ਜਿੰਨਾ ਕੱਦ ਸੀ। ਹੁਣ ਉਸ ਵੇਲੇ ਜਿਹੜਾ ਅੱਜ ਉਹਨਾਂ ਨੇ ਜੋ ਸਰੂਪ ਬਣਾਏ, ਹੁਣ ਉਸ ਬਾਡੀ ਬਿਲਡਰ ਉਹ ਅੱਜ ਦਾ ਸਾਧਨ ਆਇਆ ਬਾਹੂਬਲੀ।
ਹਾਂ, ਬਾਹੂਬਲੀ ਹਨੂਮਾਨ।
ਹੁਣ ਉਹ ਜਿਹੜੇ ਅੱਜ ਦੇ ਸਾਧਨ ਤੇ ਉਹਦੇ ਤੇ ਵਿੱਚ ਕੋਈ ਇੰਨਾ ਸਾਨੂੰ ਦਕਿਆਨੂਸੀ ਨਹੀਂ ਚੱਲਣਾ ਚਾਹੀਦਾ। ਡੀਜੇ ਜਿਹੜਾ ਹੈ, ਜਿੱਥੇ ਡੀਜੇ ਦਾ ਜਨਮ ਹੋਇਆ, ਅੱਜ ਉਹ ਵੀ ਛੱਡਣ ਤੋਂ ਸਾਰੇ ਬੋਲੇ ਹੋ ਗਏ। ਕਹਿੰਦੇ ਨਾ ਪੱਥਰ ਚੱਟ ਕੇ ਮੱਛੀ ਵਾਪਸ ਆਏਗੀ। ਅੱਜ ਤੁਸੀਂ ਆਪਣੇ ਹਿੰਦੁਸਤਾਨ ਦੇ ਸ਼ਾਸਤਰੀ ਸੰਗੀਤ ਤੇ ਆਧਾਰਿਤ ਪੰਜਾਹ ਸਾਲ ਪੁਰਾਣਾ ਗਾਣਾ ਸੁਣ ਲਓ, ਅੱਜ ਵੀ ਕੰਨਾਂ ਨੂੰ ਮਿੱਠਾ ਲੱਗਦਾ ਹੈ। ਤੂੰ ਇਹ ਜਲਦੀ ਖਤਮ ਹੋਣ ਵਾਲਾ, ਕੋਈ ਇਹਦਾ ਲੰਬਾ ਚੱਲਣ ਵਾਲਾ ਨਹੀਂ ਹੈ।
ਸਾਡੇ ਨਾਲ ਅੱਜ ਏਡੀਸੀਪੀ ਅਮਨਦੀਪ ਕੌਰ, ਜੋ ਕਿ ਟ੍ਰੈਫਿਕ ਇੰਚਾਰਜ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਮੈਮ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕਿਸ ਤਰ੍ਹਾਂ ਦੇਖਦੇ ਹੋ ਜਿਸ ਤਰ੍ਹਾਂ ਕਿ ਅੱਜ Sri Durgiana ਤੀਰਥ Amritsar ਦੇ ਵਿੱਚ ਅੱਜ ਦੁਸਹਿਰਾ ਮਨਾਇਆ ਗਿਆ ਹੈ, ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇ ਪੁਖਤਾ ਪ੍ਰਬੰਧ ਨੇ?
ਐਕਚੁਅਲੀ ਇਹ ਸਾਡੀ ਬੜੀ ਅੱਜ ਦੀ ਅਹਿਮ ਡਿਊਟੀ ਸੀਗੀ। ਸੀਪੀ ਸਾਹਿਬ ਸੀ ਕਮਿਸ਼ਨਰ ਆਫ ਪੁਲਿਸ Amritsar ਦੀਆਂ ਦਿਸ਼ਾ ਨਿਰਦੇਸ਼ ਦੇ ਮੁਤਾਬਿਕ ਸਾਡੀ ਬ- ਬਹੁਤ ਜ਼ਿਆਦਾ ਮਤਲਬ ਡਿਊਟੀ ਟਫ ਲਗਾਈ ਹੋਈ ਸੀਗੀ। ਕਰੀਬ ਢਾਈ ਤਿੰਨ ਸੌ ਦੇ ਕਰੀਬ ਆਫੀਸਰ ਪੁਲਿਸ ਮੁਲਾਜ਼ਮ ਸੀਗੇ, ਜਿਹਦੇ ਵਿੱਚ ਇੱਕ ਐਸਪੀ ਰੈਂਕ ਦੇ ਆਫੀਸਰ ਸੀਗੇ ਤੇ ਦੋ ਏਸੀਪੀ ਰੈਂਕ ਦੇ ਤੇ ਤਿੰਨ ਸਾਡੇ ਐਸਐਚਓ ਸੀਗੇ ਕਾਫੀ ਮਤਲਬ ਉਹਦੇ ਵਿੱਚ ਦੋ ਸਾਡੀਆਂ ਐਂਬੂਲੈਂਸ ਸੀਗੀਆਂ, ਤਿੰਨ ਸਾਡੇ ਫਾਇਰ, ਦੋ ਬਾਏ ਫਾਇਰ ਬ੍ਰਿਗੇਡ ਸੀਗੇ ਅਤੇ ਤਕਰੀਬਨ ਸਾਡੀ ਬਹੁਤ ਜ਼ਿਆਦਾ ਸਾਨੂੰ ਟੈਨਸ਼ਨ ਸੀਗੀ ਕਿ ਡਿਊਟੀ ਜਿਹੜੀ ਸਕਸੈਸਫੁਲ, ਕਿਉਂਕਿ ਸੀ ਪੀ ਸਾਹਿਬ ਦਾ ਕਾਫੀ ਸਟ੍ਰੈਸ ਸੀਗੀ, ਪੀਸਫੁਲੀ ਇਹ ਹੋ ਜੇ ਅਤੇ ਉਹ ਥੈਂਕਫੁਲ ਕਿ ਬਹੁਤ ਅੱਛੀ ਡਿਊਟੀ, ਕੋਆਪਰੇਸ਼ਨ ਬੜੀ ਵਧੀਆ ਸੀਗੀ ਸਾਰੇ ਇੱਕ ਵਾਲਿਆਂ ਪਾਸੋਂ, ਦੁਰਗਿਆਣਾ ਮੰਦਰ ਵਾਲਿਆਂ ਪਾਸੋਂ ਵੀ ਅਤੇ ਮੀਡੀਆ ਵਾਲਿਆਂ ਪਾਸਿਓਂ ਵੀ। ਸਾਰਿਆਂ ਨੇ ਸਾਡੀ ਬਹੁਤ ਹੈਲਪ, ਪਬਲਿਕ ਨੇ ਵੀ ਬਹੁਤ ਸਪੋਰਟ ਕੀਤੀ। ਜਿਵੇਂ ਵੀ ਅਸੀਂ ਉਹਨਾਂ ਨੂੰ ਕਹਿੰਦੇ ਰਹੇ, ਪ੍ਰੋਪਰ ਉਹਨਾਂ ਨੇ ਪੂਰੀ ਸਪੋਰਟ ਕੀਤੀ ਆ ਔਰ ਵਧੀਆ ਪੀਸਫੁਲੀ ਇਹ ਜਿਹੜਾ ਸੀਗਾ ਦੁਸਹਿਰੇ ਦਾ ਤਿਉਹਾਰ, ਇਹ ਸਮਾਪਤ ਹੋ ਗਿਆ।
ਮੈਮ, ਕੁਝ ਮੈਸੇਜ ਦੇਣਾ ਚਾਹੁੰਦੇ ਜਿਸ ਤਰ੍ਹਾਂ ਪਬਲਿਕ ਤੁਹਾਨੂੰ ਦੇਖ ਰਹੀ ਹੈ ਕੁਝ?
ਹਾਂ, ਮੈਂ ਐਕਚੁਅਲੀ ਮੈਂ ਟ੍ਰੈਫਿਕ ਦੇ ਰਿਗਾਰਡਿੰਗ ਇੱਕ ਗੱਲ ਕਰੂੰਗੀ। Amritsar ਦੇ ਵਿੱਚ ਬਹੁਤ ਜ਼ਿਆਦਾ ਕੁਛ ਤਿਉਹਾਰ ਦੇ ਕਰਕੇ ਬਹੁਤ ਜ਼ਿਆਦਾ ਟ੍ਰੈਫਿਕ ਹੋ ਗਈ ਹੈ। ਪਬਲਿਕ ਨੂੰ ਮੈਂ ਕਹੂੰਗੀ ਕਿ ਜਦੋਂ ਵੀ ਤੁਸੀਂ ਰੋਡ 'ਤੇ ਆਉਂਦੇ ਆ, ਕਮ ਸੇ ਕਮ ਇਹ ਚੀਜ਼ ਵੇਖਿਆ ਕਰੋ ਕਿ ਕਈ ਟਾਈਮ 'ਤੇ ਇਵੇਂ ਦੀ ਟ੍ਰੈਫਿਕ ਇੰਨੀ ਜਾਮ ਹੁੰਦੀ ਜਿਹਦੇ ਵਿੱਚ ਛੋਟੇ ਬੱਚੇ ਹੁੰਦੇ ਢਾਈ ਸਾਲ ਦੇ, ਢਾਈ ਵਜੇ ਨੂੰ ਛੁੱਟੀ ਹੁੰਦੀ ਆ ਅਤੇ ਛੋਟੇ ਬੱਚੇ ਵੀ ਹੁੰਦੇ ਆ, ਜਿਹਦੇ ਵਿੱਚ ਘੰਟਿਆਂ ਦੇ ਬੱਧੀ ਜਿਹੜਾ ਇੱਕ ਬੰਦਾ ਗੱਡੀ ਜਦੋਂ ਵੀ ਤੁਸੀਂ ਪਾਰਕ ਕਰਦੇ ਆ, ਉਹਨੂੰ ਸਹੀ ਤਰੀਕੇ ਨਾਲ ਪਾਰਕ ਕਰੋ। ਬਾਰ ਬਾਰ ਕਹਿਣ ਦੇ ਬਾਵਜੂਦ ਵੀ, ਇੰਨੀ ਰਿਕੁਐਸਟ ਕਰਨ ਦੇ ਬਾਵਜੂਦ ਵੀ, ਹਰ ਇੱਕ ਜਗ੍ਹਾ 'ਤੇ ਮੈਂ ਜਾ ਕੇ ਕੀਤਾ, ਮਗਰ ਕਦ ਪਬਲਿਕ ਨੂੰ ਇਹ ਜ਼ਰੂਰ ਇਸ ਚੀਜ਼ ਤੋਂ ਅਵੇਅਰ ਹੋਣਾ ਚਾਹੀਦਾ। ਸਾਡੇ ਸਾਰਿਆਂ ਦੇ ਬੱਚੇ ਆ, ਸਾਡੇ ਸਾਰਿਆਂ ਦੇ ਕਈਆਂ ਨੂੰ ਮੈਡੀਕਲ ਇਸ਼ੂ ਹੁੰਦੇ ਆ, ਐਂਬੂਲੈਂਸ ਦੇ ਵਿੱਚ ਕਈ ਹੁੰਦੇ ਆ ਅਤੇ ਮੇਰੀ ਉਹਨਾਂ ਅੱਗੇ ਇਹੋ ਹੀ ਰਿਕੁਐਸਟ ਆ ਵੀ ਜਦੋਂ ਵੀ ਤੁਸੀਂ ਰੋਡ 'ਤੇ ਨਿਕਲਦੇ ਆ, ਕੋਸ਼ਿਸ਼ ਇਹ ਕਰਿਆ ਕਰੋ ਸਹੀ ਤਰ੍ਹਾਂ ਸਹੀ ਤਰ੍ਹਾਂ ਗੱਡੀ ਨੂੰ ਡਰਾਈਵ ਸਹੀ ਤਰ੍ਹਾਂ ਕਰਿਆ ਕਰੋ ਔਰ ਸਹੀ ਤਰ੍ਹਾਂ ਸਹੀ ਜਗ੍ਹਾ 'ਤੇ ਗੱਡੀ ਨੂੰ ਪਾਰਕ ਕਰਿਆ ਕਰੋ।
ਮੈਮ, ਇੱਕ ਜਿਸ ਤਰ੍ਹਾਂ ਪੁੱਛਣਾ ਚਾਹੁੰਦੇ ਕਿ ਗੱਡੀਆਂ ਦੇ ਆਮ ਜਿਸ ਤਰ੍ਹਾਂ ਕਿ ਗੱਡੀਆਂ ਦੇ ਟੂ ਵੀਲਰਾਂ ਦੇ ਪ੍ਰੈਸ ਲਿਖਾਈ ਫਿਰਦੇ ਆ ਕਈ ਪੱਤਰਕਾਰ, ਪਰ ਉਹ ਪੱਤਰਕਾਰ ਹੈ ਨਹੀਂ ਹੈ, ਕਿ ਉਹਨਾਂ ਦੀ ਕੋਈ ਐਕਸ਼ਨ ਨਹੀਂ ਲਿੱਤਾ ਜਾਂਦਾ ਤੁਹਾਡੇ ਵੱਲੋਂ ਮੈਮ?
ਨਹੀਂ, ਲਿੱਤਾ ਜਾਊਗਾ ਜੀ, ਅਗਰ ਸਾਡੇ ਧਿਆਨ ਵਿੱਚ ਕੋਈ ਆਉਂਦਾ ਵਾ, ਜਿਵੇਂ ਦੀ ਹੋਊਗੀ ਤੇ ਜ਼ਰੂਰ ਉਹਦੇ 'ਤੇ ਐਕਸ਼ਨ ਲਿਆ ਜਾਊਗਾ।
ਕਿ ਉਹਨਾਂ ਨੂੰ ਜਿਸ ਤਰ੍ਹਾਂ ਫੀਲਡ ਵਰਕ ਦੇ ਵਿੱਚ ਦੇਖਿਆ ਨਹੀਂ ਜਾਂਦਾ, ਉਹ ਗੱਡੀਆਂ ਤੇ ਪ- ਆਪਣਾ ਪ੍ਰੈਸ ਲਿਖਾਈ ਫਿਰਦੇ ਨੇ।
ਉਹ ਹਰ ਇੱਕ ਹਰ ਇੱਕ ਜਗ੍ਹਾ ਦੇ ਉੱਤੇ ਹੈਗਾ। ਜਿਵੇਂ ਪੰਜਾਬ ਪੁਲਿਸ ਦਾ ਕੋਈ, ਜਿਵੇਂ ਸਾਡੇ ਪੁਲਿਸ ਦੇ ਵੀ ਸਟਿੱਕਰ ਜਿਨ੍ਹਾਂ ਨੇ ਲਾਏ ਹੋਣਗੇ ਜਾਂ ਪ੍ਰੈਸ ਦੇ ਵੀ ਜਿਨ੍ਹਾਂ ਨੇ ਸਟਿੱਕਰ ਲਾ ਕੇ ਉਹ ਜਿਹੜੇ ਬੈਨੀਫਿਟ ਲੈਂਦੇ, ਉਹ ਗਲਤ ਚੀਜ਼ ਆ। ਉਹਨਾਂ ਨੂੰ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਮਤਲਬ ਜੋ ਜਿਹਦਾ ਹੱਕ ਬਣਦਾ, ਉਹ ਉਸ ਚੀਜ਼ ਨੂੰ ਲਿਖਾਉਣਾ ਚਾਹੀਦਾ ਵਾ। ਇਹ ਜੇ ਸਾਡੇ ਇਸ ਧਿਆਨ 'ਤੇ ਜੇ ਆਉਂਦੇ, ਆਲਰੇਡੀ ਸਾਡੀ ਜਦੋਂ ਵੀ ਮੀਟਿੰਗ ਹੁੰਦੀ ਹੈ ਸਾਡੇ ਜ਼ੋਨ ਇੰਚਾਰਜ ਦੇ ਨਾਲ, ਏ ਸੀ ਪੀ ਟ੍ਰੈਫਿਕ ਦੇ ਨਾਲ ਵੀ ਇਹੋ ਚੀਜ਼ ਕਹੀਦੀ ਹੈ ਕਿ ਨਹੀਂ, ਜੇ ਕੋਈ ਇਵੇਂ ਦਾ ਕਰਦਾ ਵਾ ਤਾਂ ਉਹਦੇ ਅਗੇਂਸਟ ਜੋ ਉਹਦੀ ਬਣਦੀ ਕਾਰਵਾਈ ਕੀਤੀ ਜਾਵੇ।
ਠੀਕ ਹੈ, ਧੰਨਵਾਦ ਮੈਮ।
Thank you.